ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸਭਾ ਹਲਕਾ ਖੇਮਕਰਨ ਦੇ ਪਿੰਡ ਵਿਖੇ ਵਿਕਾਸ ਪੱਖੋਂ ਗਲੀਆਂ 'ਚ ਭਾਰੀ ਚਿੱਕੜ ਹੋਣ ਕਾਰਨ ਜਿੱਥੇ ਆਮ ਲੋਕ ਪਰੇਸ਼ਾਨ ਹਨ, ਉੱਥੇ ਪਿੰਡ ਆਸਲ ਉਤਾੜ ਦੇ ਵੱਡਾ ਗੁਰਦੁਆਰਾ ਸਾਹਿਬ ਵਿਖੇ ਜਾਣ ਵਾਲੀ ਸੰਗਤ ਵੀ ਡਾਢੀ ਪਰੇਸ਼ਾਨ ਹੈ, ਕਿਉਂਕਿ ਇਸ ਗੁਰਦੁਆਰਾ ਸਾਹਿਬ ਨੂੰ ਆਉਣ ਵਾਲੀਆਂ ਸਾਰੀਆਂ ਗਲੀਆਂ ਦੇ ਵਿੱਚ ਬੇਹੱਦ ਚਿੱਕੜ ਅਤੇ ਗੰਦਾ ਪਾਣੀ ਭਰਿਆ ਹੋਇਆ ਹੈ, ਜਿਸ ਕਾਰਨ ਸੰਗਤਾਂ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਜਾਣ ਤੋਂ ਵਾਂਝੀਆਂ ਰਹਿ ਜਾਂਦੀਆਂ ਹਨ। ਅੱਜ ਪਿੰਡ ਵਾਸੀਆਂ ਨੇ ਕਿਹਾ ਕਿ ਨਾ ਤਾਂ ਕਾਂਗਰਸ ਸਰਕਾਰ ਵੇਲੇ ਪਿੰਡ ਦਾ ਵਿਕਾਸ ਹੋਇਆ ਤੇ ਨਾ ਹੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨੂੰ ਦੋ ਤੋਂ ਢਾਈ ਸਾਲ ਹੋ ਗਏ ਆ, ਇਹਨਾਂ ਗਲੀਆਂ ਦਾ ਕੋਈ ਵਿਕਾਸ ਹੋਇਆ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ ਜੀ। ਆ ਜੀ ਵੇਖੋ ਆਸਲ ਪਿੰਡ ਸਾਡਾ, ਆਸਲ ਪਿੰਡ ਦਾ ਗੁਰਦੁਆਰਾ ਸਾਹਮਣੇ ਆ। ਗੁਰਦੁਆਰੇ ਨੂੰ ਰਾ- ਰਸਤਾ ਜਾਂਦਾ, ਇੱਥੇ ਗੋਡੇ ਗੋਡੇ ਪਾਣੀ ਖਲੋਤਾ, ਨਾ ਕੋਈ ਲੰਘਿਆ ਜਾਵੇ ਨਾ ਲੈਣਾ ਦੇਣਾ ਪੈਂਦਾ। ਵੇਖੋ ਵੀ ਇਹਦੀ ਹਾਲਤ ਕੀ ਆ। ਗੁਰੂ ਘਰ ਨੂੰ ਲੋਕ ਸੜਕਾਂ ਬਣਾਉਂਦੇ ਆ ਤੇ ਇੱਟਾਂ ਲਾਉਂਦੇ ਆ, ਤੇ ਸਾਡੇ ਵੇ ਗੁਰੂ ਘਰ ਨੂੰ ਵੈਸੇ ਅਹ, ਛੱਪੜ ਪਾਣੀ ਦਾ ਲੱਗਾ, ਜਿਵੇਂ ਨਾਲਾ ਜਾਂਦਾ ਨਾ, ਨਾਲੇ ਗੰਦ ਕੁੜੀਆ ਜਿੰਨਾ ਪਿੰਡ ਪਿੰਡ ਦਾ ਗੰਦ ਸਾਰਾ ਗੁਰਦੁਆਰੇ ਨੂੰ ਜਾਂਦਾ। ਇਹ ਵੇਖੋ ਕੀ ਹਾਲਤ ਸਾਡੇ ਪਿੰਡ ਆ ਆਸਲ ਪਿੰਡ।
ਇਹ ਕਿੰਨੇ ਚਿਰ ਦਾ ਹੈ ਇਦਾਂ?
ਹੈਂ?
ਕਿੰਨੇ ਕੁ ਚਿਰ ਦਾ ਹੈ?
ਇਹ ਜੀ ਇਹ- ਇਹਨੂੰ ਚਾਰ ਪੰਜ ਸਾਲ ਹੀ ਹੋ ਗਏ ਨੇ।
ਚਾਰ ਪੰਜ ਸਾਲ ਹੋ ਗਏ।
ਹੁਣ ਤਾਂ ਬਾਹਰੋਂ
ਗੁਰਦੁਆਰੇ ਦਾ ਬੂਹਾ ਵੱਜ ਗਿਆ, ਹੁਣ ਤਾਂ ਗੁਰੂ ਘਰ ਨੇ ਕੋਈ ਸੰਗਤ ਹੀ ਨਹੀਂ ਜਾਂਦੀ।
ਉਹ ਜਾਂਦਾ ਨਹੀਂ ਗੁਰੂ ਘਰ ਕੋਈ ਜਾਂਦਾ ਹੀ ਡਰਦਾ ਕੀ ਜਾਊਗਾ ਵਿੱਚ ਗੁੜ ਗੁੜ ਦਾ ਪਾਣੀ ਲੰਘ ਕੇ ਤਾਂ ਗੰਦਾ।
ਇਹ ਗੁਰਦੁਆਰਾ ਦਾ ਦਰਵਾਜ਼ਾ ਬੰਦ ਹੋ ਗਿਆ।
ਹਾਂ, ਇਹ ਜੀ ਗੰਦਾ ਪਾਣੀ ਆ, ਟੱਟੀਆਂ ਦਾ ਪਾਣੀ ਆਉਂਦਾ ਪਿੱਛਾਂ ਦਾ, ਤੇ ਲੰਘੂ ਕਿਹੜਾ ਵੀ ਵੀ
ਇੱਧਰ ਮਾਰਿਓ, ਇੱਧਰ ਵੇਖੋ ਕੀ ਹਾਲ ਬਣਿਆ ਹੋਇਆ ਮਗਰ ਆ, ਇੱਧਰ ਮਾਰਿਓ, ਇੱਧਰ ਮਾਰਿਓ, ਲੰਮਾ ਕਰਿਓ, ਇੱਧਰ ਵੇਖੋ ਕੀ ਹਾਲ ਬਣਿਆ ਪਿਆ। ਇੱਧਰ ਆ ਪਾਣੀ ਸਾਰਾ ਵੇਖੋ ਕਹਿਣ ਜਾਣ ਦਿਆ। ਹੁਣ ਅਗਲੇ ਬੰਨੇ ਕਿਤੇ ਵੇਖਿਓ, ਅਗਲੇ ਬੰਨੇ ਬੜਾ ਮੰਦਾ ਹਾਲ ਆਪਾਂ ਤੇ ਬਾਹਰ ਨਾ ਖਲੋਤੇ ਨਾ, ਉਹ ਅੰਦਰ ਬੜਾ ਮੰਦਾ ਹਾਲ।
ਗੁਰੂ ਘਰ ਕੋਈ ਜਾਂਦਾ ਨਹੀਂ ਡਰਦਾ।
ਤੁਹਾਡੇ ਪਿੰਡ ਗ੍ਰਾਂਟਾਂ ਬੜੀਆਂ ਆਈਆਂ, ਹਰ ਮੇਲੇ ਤੇ ਤੁਹਾਡੇ ਪਿੰਡ ਗ੍ਰਾਂਟਾਂ ਦਾ ਇੰਨਾ ਬੋਲਦੇ।
ਗਰਾਂਟਾਂ ਸਾਨੂੰ ਤਾਂ ਪਤਾ ਨਹੀਂ ਗਰਾਂਟਾਂ ਜਾਂਦੀਆਂ ਕਿੱਧਰ ਆ। ਸਾਡਾ ਤਾਂ ਗੁਰੂ ਗੁਰੂ ਘਰ ਨੂੰ ਗਲੀ ਨਹੀਂ ਬਣੀ ਤੇ ਪਿ- ਪਿੰਡ ਦੀ ਤੁਸੀਂ ਛੱਡੋ ਗੱਲ।
ਉਹ ਗਰਾਂਟਾਂ ਵੀ ਬ- ਗੁਪਤ ਦੇ ਜਾਂਦੇ, ਗਰਾਂਟ ਬੋਲ ਕੇ ਦੇਣ ਤੇ ਆਪੇ ਪਤਾ ਲੱਗੇ।
ਸੜਕ ਪਾਸ ਹੋਈ ਜਿਹੜੀ, ਉਹ ਸੜਕ ਪਾਸ ਹੋਈ ਜਿਹੜੀ।
ਉਹ ਸੜਕ ਵੀ ਅਸੀਂ ਇਹਨਾਂ ਨੂੰ ਆਖਿਆ ਵੀ ਚਲੋ ਕੋਈ ਨਾ ਕੋਈ ਤਾਂ ਕਰੋ, ਚਲੋ ਸਾਨੂੰ ਗੁਰਦੁਆਰਾ ਦਾ ਬਣਾ ਕੇ ਦਿਓ, ਇੱਥੋਂ ਗਲੀ ਦਾ ਬਣਾ ਕੇ ਦਿਓ ਸਾਨੂੰ।
ਹੁਣ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਵੀ ਆ ਉੱਥੋਂ ਲੈ ਕੇ ਨਾ ਸਾਨੂੰ ਤੇ ਵੱਡੀ ਸੜਕ ਤੋਂ ਤੇ ਆ ਗੁਰਦ ਗੁਰੂ ਘਰ ਨੂੰ ਇਹ ਪੱਕੀ ਸੜਕ ਸ਼- ਸੜਕ ਤੇ ਚਾੜ ਦੇਣ। ਅਸੀਂ ਹੋਰ ਕੋਈ ਮੰਗ ਨਹੀਂ ਕਰਦੇ। ਸਾਡੀ ਇਹੋ ਮੰਗ ਹੈ ਵੀ ਸੜਕ ਤੋਂ ਲੈ ਕੇ ਉਹ ਸੜਕ ਤੋਂ ਦੀ ਗੁਰਦਾ ਗੁਰੂ ਘਰ ਨੂੰ ਜਿਹੜਾ ਜੇ ਸੁੱਖ ਪਵੇ ਕੋਈ ਜਾਵੇ।
ਇਹ ਰਾਹ ਏਡਾ ਜ਼ਿਆਦਾ ਕੋਈ ਲੰਮਾ ਨਹੀਂ ਹੈਗਾ।
ਅਸੀਂ ਕੋਈ- ਅਸੀਂ ਕੋਈ ਗਲੀ ਨਹੀਂ ਮੰਗਦੇ।
ਇਹ ਤਿੰਨ ਚਾਰ ਸੌ ਮੀਟਰ ਹੀ ਰਾਹ ਹੈ, ਕੋਈ ਏਡਾ ਜ਼ਿਆਦਾ ਲੰਮਾ ਨਹੀਂ ਹੈਗਾ। ਗੁਰੂ ਘਰ ਨੂੰ ਜਾਂਦਾ ਹੈ ਵੱਧ ਤੋਂ ਵੱਧ ਤਿੰਨ ਸੌ ਜਾਂ ਚਾਰ ਸੌ ਮੀਟਰ ਰਾਹ ਹੈ, ਕੋਈ ਜ਼ਿਆਦਾ ਰਾਹ ਵੱਡਾ ਨਹੀਂ ਹੈ।
ਅਸੀਂ ਕੋਈ ਆਸਾਂ ਦੀ ਗਲੀ ਨਹੀਂ ਮੰਗਦੇ, ਅਸੀਂ ਗੁਰੂ ਘਰ ਨੂੰ ਆ ਰਸਤਾ ਮੰਗਦੇ ਵੀ ਰਸਤਾ ਸਾਨੂੰ ਗੁਰੂ ਘਰ ਨੂੰ ਬਣ ਜਾਵੇ ਵਧੀਆ ਤੇ ਸੰਗਤ ਗੁਰੂ ਘਰ ਨੂੰ ਜਾਵੇ ਤੇ ਚਲੋ ਮਹਾਰਾਜ ਨੂੰ ਜਾ ਕੇ ਮ- ਨਮਸਕਾਰ ਕਰੇ।
ਵਾਹਿਗੁਰੂ ਜੀ ਕਾ ਖਾਲਸਾ,
ਜਿਹੜੇ ਜਾਣਾ ਉਹ ਵੀ ਝਿਜਕ ਜਾਂਦਾ ਗੁਰਦੁਆਰੇ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਗੱਲ ਕਰਨੀ ਚਾਹੁੰਦੇ ਹਾਂ ਵੀ ਸਾਡੀ ਗਲੀ ਦਾ ਹਾਲ ਵੇਖੋ ਕੀ ਹੈ। ਆ ਗੁਰੂ ਘਰ ਦਾ ਸਾਡਾ ਬਿਲਕੁਲ ਨੇੜੇ ਆ ਘਰਾਂ ਦੇ, ਤੇ ਅਸੀਂ ਕਰੋੜ ਰੁਪਈਆ ਲਾਇਆ ਇਸ ਟਾਈਮ ਤੇ, ਤੇ ਕੋਈ ਪਰਿਵਾਰ ਮੱਥਾ ਟੇਕਣ ਵਾਸਤੇ ਨਹੀਂ ਆ ਸਕਦਾ। ਸਾਡਾ ਕੱਲ੍ਹ ਦਾ ਮਾਲ ਭੁੱਖਾ ਖਲ ਖਲੋਂ ਖਲੋਤਾ, ਅਸੀਂ ਖਲ ਦੀ ਬੋਰੀ ਲੈ ਕੇ ਘਰ ਨਹੀਂ ਲੰਘ ਸਕਦੇ। ਪੱਠੇ ਤਾਂ ਅਸੀਂ ਕੀ ਲਿਆਉਣੇ ਆ? ਜੇ ਸਾਡੇ ਦਾਣੇ ਪੱਕੇ ਆ ਤਾਂ ਉਹ ਘਰੇ ਪੀਣ ਕੀਤੇ ਪਏ ਆ, ਤਾਂ ਅਸੀਂ ਬਾਹਰ ਛੱਡਣ ਜੋਗੇ ਨਹੀਂ ਹੈਗੇ ਵੀ ਅ- ਚੱਕੀ ਤੇ ਜਾ ਕੇ ਦਾਣੇ ਛੱਡ ਆਈਏ। ਤੇ ਸਭ ਤੋਂ ਜ਼ਿਆਦਾ ਸਾਡਾ ਕਾਰੋਬਾਰ ਸੀ, ਜਿਹੜੇ ਮੰਤਰੀ ਆਉਂਦੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਹੀ ਸਾਂਭਦੇ ਆ, ਤੇ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਗਲੀ ਸਾਡੀ ਦੇ ਵਿੱਚ ਐਡਾ ਜ਼ਿਆਦਾ ਨਰਕ ਵੱਜਾ ਖੜਾ।
ਨਹੀਂ ਵੀਰ ਜੀ, ਇੱਕ ਸੁਖਪਾਲ ਸਿੰਘ ਭੁੱਲਰ ਵੀ ਇੱਥੇ ਪਿਛਲੇ ਉਹ ਦੋ ਮੇਲਿਆਂ ਦੇ ਆਂਦੇ ਵੀ ਬੜੇ ਪੈਸੇ ਦਿੱਤੇ ਆ ਅਸਲ
ਪੈਸੇ ਵੱਲੋਂ ਸਾਨੂੰ ਕੋਈ ਕਸਰ ਨਹੀਂ ਜੀ ਨਗਰ ਨੂੰ।
ਤੇ ਹੁਣ ਵਿਧਾਇਕ ਸਰਵਣ ਸਿੰਘ ਵੀ ਆਂਦੇ ਬੜੇ ਪੈਸੇ ਦਿੱਤੇ।
ਪੈਸੇ ਆਉਂਦੇ ਜ਼ਰੂਰ ਆ, ਪਰ ਪੈਸੇ ਲੱਗਦੇ ਨਹੀਂਗੇ। ਸੜਕ ਸਾਡੀ ਉਹ ਰਤੋ ਗਲੀ ਸੜਕ ਤੋਂ ਸਿੱਧਾ ਗੁਰੂ ਘਰ ਨੂੰ ਸੜਕ ਮਨਜ਼ੂਰ ਹੋਈ ਆ, ਉਹ ਸੜਕ ਚੁੱਕ ਕੇ ਤੇ ਭੂਰੇ ਲੈ ਗਏ ਆ, ਇਹਨਾਂ ਨੇ ਜਾ ਕੇ ਬਹਿਗ ਤੇ ਪਾਤੀ ਆ, ਤੇ ਸਾਡੇ ਗੁਰੂ ਘਰ ਨੂੰ ਲੰਘਣ ਵਾਸਤੇ ਭੋਰਾ ਰਸਤਾ ਨਹੀਂਗਾ। ਅਸੀਂ ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ, ਦੱਸੋ ਕਿਹਦੀ ਲੰਘਾਂਗੇ, ਦੱਸੋ?
ਤੇ ਸੰਗਤ ਸਵੇਰੇ ਇਹ- ਇਹ ਕਿੱਦਾਂ ਕਿੱਦਾਂ ਲੰਘਦੀ ਸੰਗਤ ਜਾਂਦੀ ਕਿ
ਕੁਛ ਨਹੀਂ, ਸੰਗਤ ਦਾ ਤੁਸੀਂ ਵੇਖ ਲਓ ਹਾਲ ਕੀ ਆ, ਕਿੱਧਰ ਦੀ ਲੰਘ ਗਈ।
ਹੋਰ ਵੀ ਰਸਤਾ ਹੈਗਾ ਕੋਈ?
ਨਾ ਜੀ, ਕੋਈ ਰਸਤਾ ਨਹੀਂ, ਉਧਰੋਂ ਰਸਤਾ ਆਉਂਦਾ ਵੀ ਰਸਤਾ ਬੰਦ ਆ। ਸਾਡੇ ਘੇਰੇ ਘੇਰੇ ਛੱਪੜ ਆ, ਉਹ- ਉਹਦਾ ਨਿਕਾਸ ਕੋਈ ਨਹੀਂ ਹੈਗਾ। ਪਾਣੀ ਜਿਹੜਾ ਸਾਡੇ ਘਰਾਂ 'ਚ ਵੜ ਕੇ ਖਲੋਤਾ, ਤੁਸੀਂ ਵੇਖਣ ਹੀ ਡਏ ਜੇ ਸਾਰੀ ਗੱਲ।